ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਚਲੋ ਜੀ, ਸਤਿ ਸ਼੍ਰੀ ਅਕਾਲ ਹੋ ਗਿਆ। ਤੇ ਜੇ ਕੋਈ ਕੋਈ ਚੈਨਲ ਤੇ ਨਹੀਂ ਹੋ, ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਹਨਾਂ ਦੀ ਹੋ ਗਈ ਜਾਣ ਦੀ ਤਿਆਰੀ ਐਂਡ ਉਸ ਤੋਂ ਬਾਅਦ ਜਪਜੋਤ ਦੀ ਰੈਡੀ ਹੋਣ ਦੀ ਵਾਰੀ ਹੈ। ਚਲੋ ਲਓ ਜੀ, ਉਹ ਜਾਂਦੇ ਨੇ। Stand, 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 stand. ਜਪਜੋਤ ਇਸ ਤਰ੍ਹਾਂ ਰੋਜ਼ ਹੀ ਫਿਕਸ ਟਾਈਮ ਹੁੰਦਾ ਇਹਦਾ ਝੂਟਾ ਲੈਣ ਦਾ। ਹੁਣ ਇਸ ਤੋਂ ਬਾਅਦ ਇਹਦਾ ਜੂੜਾ ਕਰਕੇ ਤੇ ਨਵਾ ਧਵਾ ਕੇ ਰੈਡੀ ਕਰਦੇ ਆ, ਟਿਫਨ ਵਗੈਰਾ, ਫਿਰ ਸਕੂਲ ਤੋਰਨ ਲਈ ਰੈਡੀ ਕਰਦੇ ਆ। ਦੋ ਦਿਨ ਮਸਤੀਆਂ ਬਹੁਤ ਮਾਰਦੀਆਂ ਜਪਜੋਤ ਸਿੰਘ ਬਰਾੜ ਨੇ। ਲਓ ਜੀ, ਇਹ ਮੈਡਮਾਂ ਕਹਿ ਰਹੀਆਂ ਨੇ ਹਾਫ ਇਹਨਾਂ ਨੇ ਖਾ ਪੀ ਲਿਆ ਹੈਗਾ। ਇਹ ਕੀ ਕਹਿੰਦੀਆਂ ਨੇ? ਹਜੇ ਤਾਂ ਇਹਨਾਂ ਨੇ ਖਾਣਾ ਪੀਣਾ, ਪੱਠੇ ਹੈ ਹੀ ਨਹੀਂ, ਕੱਲੀ ਤੂੜੀ ਖਾਈ ਜਾਂਦੀਆਂ ਅੱਜ। ਤੇ ਲਓ ਜੀ, ਸੁਬਹ ਸੁਬਹ ਮਾਹੌਲ ਚੈੱਕ ਕਰਾਉਣੇ ਅੱਜ। ਮੈਂ ਕਿਹਾ ਵੀਡੀਓ ਥੋੜੀ ਪਹਿਲਾਂ ਸ਼ੂਟ ਆ। ਮੰਮੀ ਨੇ ਚੁੰਨੀ ਲਈ ਜਿਹੜੀ ਲੈ ਕੇ ਆਂਦੀ ਸੀ ਨਾ, ਇਸ ਥੋੜੇ ਸਾਈਜ਼ 'ਚ ਛੋਟੀਆਂ ਨੇ। ਬਾਏ ਜੀ। ਬਰਾੜ ਸਾਹਿਬ ਨੂੰ ਹੁਣ ਕਰਦੇ ਆ ਜੂੜਾ ਐਂਡ ਉਸ ਤੋਂ ਬਾਅਦ ਨਵਾ ਕੇ ਤੇ ਫਿਰ ਤੁਹਾਡੇ ਨਾਲ ਮਿਲਾਉਣੇ ਆ ਬਰਾੜ ਸਾਹਿਬ ਨੂੰ। ਠੀਕ ਹੈ ਜੀ। ਹਾਂ ਨਾ, ਸਿਰ ਤਾਂ ਜੂੜਾ ਕਰਕੇ ਤੇ ਨਹੀਂ ਨਹੀਂ ਕਰਾ ਦੇਣੀ ਮੇਰੇ ਪੁੱਤ ਨੂੰ। ਆਜੋ, ਅੱਜ ਪੈਂਟ ਕਿਹੜੀ ਪਾਉਣੀ ਅੱਜ ਮੈਂ ਵਿਖਾਉਣੀ ਇਹਨੂੰ। ਮੰਮੀ ਸੀਨ ਤਾਂ ਮਰਾ ਕੇ ਲਿਆ ਦੇ ਨਵੀਂ ਪੈਂਟ ਤੇ ਜਪਜੋਤ ਸਿੰਘ ਦੀ, ਬਰਾੜ ਦੀ। ਬੇਟਾ ਖੜੇ ਹੋ ਜਾਓ, ਕੱਲ ਨੂੰ ਨਵਾਂ ਸੂਟ ਪਾ ਕੇ ਜਾਣਾ ਇਹਨੇ ਫਿਰ, ਹਨਾ ਬਰਾੜ ਸਾਹਿਬ? ਹਨਾ ਬਰਾੜ ਸਾਹਿਬ? ਕੱਲ ਨੂੰ ਬਰਾੜ ਨੇ ਨਵਾਂ ਸੂਟ ਪਾਉਣਾ ਬਈ। ਅੱਜ ਬਰਾੜ ਹੁਣ ਪਹਿਲਾਂ ਤਾਂ ਪੁਰਾਣਾ ਪਾਊਗਾ, ਨਹਾ ਧੋ ਕੇ ਪਹਿਲਾਂ ਜੂੜਾ ਕਰਦਾ ਹੁੰਦਾ, ਫਿਰ ਨਹਾਉਂਦਾ ਹੁੰਦਾ। ਪੁਰਾਣਾ ਅੱਜ ਦਾ ਵੀ ਨਵਾਂ ਪਾਊਗਾ, ਕੱਲ ਨੂੰ ਇਹਦੀ ਪੈਂਟ ਤੇ ਨਾ ਮਾੜੀ ਸੀਨ ਮਰਾ ਕੇ ਲਿਆਉਣ ਲਈ, ਉਸ ਤੋਂ ਬਾਅਦ ਨਵਾਂ ਪਾਊਗਾ। ਜਪਜੋਤ ਸਿੰਘ ਬਰਾੜ ਨੂੰ ਨਹਾ ਧੋ ਕੇ ਕਰਤਾ ਰੈਡੀ। ਹੁਣ ਆਪਣਾ ਇਹਦਾ, ਆ ਜਾਓ ਬੇਟਾ ਜਲਦੀ। ਲਓ ਜੀ, ਇਹਨੂੰ ਮੈਂ ਨਾ ਟਿਫਨ ਰੈਡੀ ਕਰਕੇ ਦਵਾਂ ਦਵਾਂ ਦੋ ਤੇ ਰੋਟੀ ਪੈਕ ਕਰੀਏ ਆਪਾਂ ਇਹਦੀ, ਫਿਰ ਮਿਲਦੇ ਆ ਤੁਹਾਨੂੰ। ਜਪਜੋਤ ਸਿੰਘ ਬਰਾੜ ਹੋ ਗਿਆ ਰੈਡੀ ਤੇ ਆਪਾਂ ਇਹਦਾ ਟਿਫਨ ਰੈਡੀ ਕਰਦੇ ਆ। ਫਰੈਂਡ ਇੱਕ ਨੂੰ ਮੈਂ ਦੱਸਤਾ ਪੁੱਤ ਰੈਡੀ ਹੋ ਗਿਆ ਜਪਜੋਤ ਸਿੰਘ ਬਰਾੜ, ਠੀਕ ਹੈ। ਲਓ ਤੇ ਲਓ ਜੀ, ਪਹਿਲਾਂ ਨਾ ਥੋੜਾ ਜਲਦੀ ਵਧੀਆ ਹੋ ਜਾਂਦਾ ਸੀ ਆਪਾਂ ਨੂੰ, ਹਸਬੰਡ ਮਤਲਬ ਇਹਨੂੰ ਨਵਾ ਧਵਾ ਲੈਂਦੇ ਸੀ। ਹੁਣ ਉਹ ਆਪ ਜਲਦੀ ਜਾ ਰਹੇ ਨੇ, ਸੋ ਸਾਰਾ ਕੰਮ ਮੇਰੇ ਤੇ ਹੋ ਜਾਂਦਾ ਫਿਰ ਇਹਦਾ। ਉਹਨੂੰ ਨਵਾ ਧਵਾ ਕੇ ਰੈਡੀ ਕੀਤਾ, ਜੂੜਾ ਵਗੈਰਾ ਕੀਤਾ ਲਿਆ। ਸਰਦਾਰ ਬੱਚੇ ਦੇ ਘੰਟਾ ਦਾ ਟਾਈਮ ਲੱਗ ਜਾਂਦਾ ਤਿਆਰ ਕਰਦੇ ਕੁਰਦੇ, ਹੌਲੀ ਹੌਲੀ ਦਸਤਾਰ ਬੰਨੀ ਦੀ ਆ, ਜੂੜਾ ਕਰੀਦਾ ਹਨਾ। ਮੋਨੇ ਦਾ ਸੌਖਾ ਹੁੰਦਾ, ਮਾਰੋ ਕੰਘਾ ਤੇ ਚਲੋ ਜੀ ਨਹਾਈ ਨਹੀਂ ਹੋਊਗੀ। ਚਲੋ ਚਲੋ, ਬੱਚਾ ਨਾ ਵਧੀਆ ਤਰੀਕੇ ਨਾਲ ਜੇਕਰ ਜੂੜਾ ਕਰਾ ਲਿਆ, ਉਹਦੇ ਨਾਲ ਦੇ ਕਰਵਾ ਲੈਂਦਾ ਤਾਂ ਉਹਦੇ ਨਾਲ ਦੀ ਰੀਸ ਕੋਈ ਨਹੀਂ ਗੀ, ਹਨਾ। ਸੋ ਮੇਰੇ ਅਕੋਰਡਿੰਗ ਜਿਹੜੇ ਬੱਚੇ ਜੂੜਾ ਰਖਾ ਸਕਦੇ, ਰੱਖਣਾ ਚਾਹੀਦਾ ਮਾਂ ਪਿਓ ਨੂੰ ਵੀ। ਕੁਛ ਮਾਵਾਂ ਵੀ ਨਹੀਂ ਰੱਖਦੀਆਂ ਜੇ ਵੇਖਿਆ ਜਾਵੇ ਨਾ, ਮੈਂ ਦੇਖਿਆ ਕੁਛ ਮਾਵਾਂ ਵੀ ਨਹੀਂ ਰੱਖ ਕੇ ਰਾਜੀ ਹੁੰਦੀ। ਸਾਡਾ ਹੁਣ ਜੇ ਕਰਾ ਲੈਂਦਾ ਤਾਂ ਮੈਂ ਕਰ ਦਿੰਦੀ ਹਾਂ, ਹਨਾ। ਸੋ ਜੂੜਾ ਰੱਖਣਾ ਚਾਹੀਦਾ ਮੇਰੇ ਅਕੋਰਡਿੰਗ।
ਤੇ ਲਓ ਜੀ, ਇੱਥੇ ਮੈਂ ਬਣਾਉਣ ਲੱਗੀ ਸੀ ਰੋਟੀ। ਜਪਜੋਤ ਸਿੰਘ ਬਰਾੜ ਨੇ ਸਕੂਲ ਜਾਣਾ ਸੀ ਤੇ ਰੈਡੀ ਸ਼ੈਡੀ ਸੀ ਬਿਲਕੁਲ, ਤੇ ਉਹ ਥੱਲੇ ਬੈਠ ਗਿਆ ਸੀਗਾ ਤੇ ਮੈਨੂੰ ਕਹਿ ਰਹੀ ਸੀ ਪੀੜੀ ਲੈ ਲਾ, ਤੇ ਇਸ ਕਰਕੇ ਇਦਾਂ ਬੋਲ ਰਹੀ ਸੀ ਮੈਂ ਕਿ ਪੀੜੀ ਲੈ ਕੇ ਬੈਠ ਜਾ ਬੇਟਾ, ਮੈਂ ਕੱਪੜੇ ਚੇਂਜ ਕਰੂ। ਉਧਰੋਂ ਵੈਨ ਆਉਣ ਦਾ ਟਾਈਮ ਹੋ ਗਿਆ ਸੀ ਕਿ ਮੈਂ ਵੈਨ ਆਉਣਗੀ, ਮਤਲਬ ਆਊਗੀ, ਕੱਪੜੇ ਚੇਂਜ ਕਰੂੰਗੀ ਕਿ ਤੇ ਰੋਟੀ ਖਵਾਉਂਗੀ। ਤੇ ਹੁਣ ਤੁਹਾਨੂੰ ਦੱਸਣਾ ਇਹਦੇ ਪਾਪਾ ਜਲਦੀ ਜਾਂਦੇ ਨੇ, ਸੋ ਮੇਰੇ ਤੇ ਹੋ ਜਾਂਦੀ ਇਹਨੂੰ ਸਾਰਾ ਰੈਡੀ ਸ਼ੈਡੀ। ਲਓ ਜੀ, ਜਪਜੋਤ ਸਿੰਘ ਬਰਾੜ ਨੂੰ ਟਿਫਨ ਵਗੈਰਾ ਪੈਕ ਕਰਤਾ, ਬੈਗ ਚੱਕਿਆ ਮੈਂ ਤੇ ਹੁਣ ਇਹਦੀ ਵੈਨ ਦੀ ਵੇਟ ਕਰਦੇ, ਵੀਡੀਓ ਵਗੈਰਾ ਬਣਾਉਂਦੇ ਆ ਇਹਦੀ ਆਪਾਂ। ਵੀਡੀਓ ਬਣਾਉਣ ਵਾਸਤੇ ਸਪੈਸ਼ਲ ਖੜਿਆ ਇੱਥੇ, ਬਣਾਉਣੇ ਆ ਬੇਟਾ। ਲਓ ਜੀ, ਆਪਾਂ ਇਹਦਾ ਬੈਗ ਧਰਦੇ ਆ, ਵੀਡੀਓ ਬਣਾਉਣੀ ਫਿਰ। ਠੀਕ ਹੈ ਜੋਤ? ਓਕੇ। ਲਓ ਜੀ, ਜਪਜੋਤ ਸਿੰਘ ਬਰਾੜ ਹੋ ਗਿਆ ਰੈਡੀ ਤੇ ਉਧਰ ਨਹਾਈ ਨਹਾਈ ਹੋਣ ਲੱਗੀ ਹੈ ਗਾਓ ਔਰ ਬਫੱਲੋ ਦੀ। ਪਹਿਲਾਂ ਮੈਂ ਵੀ ਕਰ ਦਿੰਦੀ ਹੁੰਦੀ ਸੀ ਪਾਈਪ ਦੇ ਨਾਲ, ਮੰਮੀ ਨਵਾਈ ਕਰਨ ਲੱਗੇ ਨਹੀਂ ਨਹੀਂ। ਇਹ ਜਪਜੋਤ ਸਿੰਘ ਰੈਡੀ ਆ। ਜਿੰਨਾ ਚਿਰ ਇਹ ਵੈਨ ਆ ਨਹੀਂ ਜਾਂਦੀ, ਉਹਨਾਂ ਚਿਰ ਸਾਡੇ ਵੇਟਿੰਗ ਜ਼ੋਨ 'ਚ ਬੈਠੇ ਰਹਿੰਦੇ ਅਸੀਂ। ਐਦਾਂ ਹੁੰਦਾ ਰਹਿੰਦਾ, ਜੇ ਕੋਈ ਕੰਮ ਫੜ ਲਿਆ ਤੇ ਫਿਰ ਪਿੱਛੋਂ ਆਵਾਜ਼ ਪੈ ਜੂਗੀ ਵੈਨ ਆ ਗਈ। ਹਾਂਜੀ, ਅੱਛਾ ਜੀ, ਹਾਂਜੀ। ਹੈਂ, ਕਿਵੇਂ? ਹੌਲੀ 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 ਬੇਟਾ, ਹੌਲੀ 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 ਹੌਲੀ। ਆਉਣ ਵਾਲੀ ਹੈ ਵੈਨ ਇਹਦੀ, ਮਿੰਟ 'ਚ ਹੀ ਆ ਜਾਂਦੀ, ਇੱਧਰਲੇ ਪਾਸੋਂ ਆਉਂਦੀ ਹੈ। ਗਰਮੀ ਹੋ ਗਈ ਹੁਣ ਤਾਂ, ਗਾਂਹ ਦੀ ਗਾਂਹ ਦੋ ਵਾਰੀ ਨਹਾਇਆ ਕਰਨਗੇ। ਮੱਛਰ ਬੜਾ ਹੋ ਗਿਆ ਹੁਣ, ਮੱਖੀ ਮੱਛਰ ਵਿਚਾਰੇ ਇਹਨਾਂ ਨੂੰ ਖਾਂਦਾ, ਮੱਝਾਂ ਨੂੰ, ਫਿਰ ਦੁੱਧ ਘੱਟ ਦਿੰਦੀਆਂ ਨੇ। ਇਦਾਂ ਵੀ ਹੁੰਦਾ ਸਭ ਕਿਤਾਬ। ਹਾਂਜੀ ਬੇਟਾ।
ਹਿਲੂ ਬਾਬਾ ਕਿੱਥੇ ਹੈ?
ਹੂੰ।
ਹਾਂ।
ਕੀ?
ਹਿਲੂ ਬਾਬਾ।
ਕਿਹੜਾ ਸ਼ੀਲੂ ਬਾਬਾ?
ਕੱਲ ਮੈਂ ਤੂੰ ਮੈਨੂੰ ਕੱਲ ਪਾਇਆ ਤੀ।
ਕਿਹੜਾ ਬਾਬਾ?
ਮੈਂ ਦਾਤੀ ਤੀ ਤੀ।
ਹੈ?
ਮੈਂ ਉਧਰ ਤੀ ਉਧਰ ਦਾਤੀ ਦਾ ਦਾਤੀ।
ਹਾਂ।
ਉਧਰ ਦਾਤੀ ਦਾ ਦਾਤੀ।
ਡਿਊਟੀ ਕਰਦਾ ਸੀ?
ਹਾਂ।
ਕਿਹੜਾ ਬਾਬਾ?
ਮੈਂ।
ਤੂੰ ਕਿਹੜਾ ਬਾਬਾ ਡਿਊਟੀ ਕਰਦਾ ਸੀ?
ਮੈਂ ਦਾ ਬਤੋਤ।
ਹਾਂ, ਮੈਂ ਜਪਜੋਤ। ਹਾਂ ਜਪਜੋਤ ਬੇਟਾ, ਬੋਲੋ।
ਹਿਲੂ ਬਾਬਾ ਕਿੱਥੇ ਹੈ?
ਠੁੱਲੂ ਬਾਬਾ ਕਿਹੜਾ?
ਹਿਲੂ ਬਾਬਾ।
ਲਈ ਪਤਾ ਨੀ ਕਿਹੜਾ ਠੁੱਲੂ ਬਾਬਾ ਬਣਾਈ ਜਾਂਦਾ। ਠੁੱਲੂ ਬਾਬਾ ਆਪਦੇ ਆਪ ਨੂੰ ਦੇਖੀ ਜਾਂਦਾ ਸ਼ੀਸ਼ੇ ਵਿੱਚ। ਕੰਮ ਦੇਖ ਲਓ ਮੁੰਡੇ ਦੇ। ਲਓ ਜੀ, ਦੇਖੋ ਕਿਵੇਂ ਨਹਾਈ ਨਹਾਈ ਕਰਾਉਂਦੀਆਂ, ਮਜ਼ਾ ਆਉਂਦਾ ਇਹਨਾਂ ਨੂੰ ਵੀ ਜਿਵੇਂ।
ਮੈਨੂੰ ਮੈਂ ਉੱਥੇ
ਦੇਖੋ, ਸਵੇਰ ਸਵੇਰ ਦਾ ਵਿਊ ਇਦਾਂ ਦਾ ਹੁੰਦਾ, ਇਹ ਤਾਂ ਧੁੱਪ ਚੜ ਗਈ।
ਆਪਦੇ ਬਾਈ ਨਾਲ ਤਾਂ ਸੱਤਾ ਸਿੱਧਾ।
ਮੈਂ ਆਪਣੇ ਬਾਈ ਦੇ ਨਾਲ ਸਟੋਨ ਪੇਪਰ ਸੀਜ਼ਰ ਖੇਡੂੰਗਾ। ਇਹ ਤਾਂ ਗਈਆਂ ਨਹਾ ਧੋ। ਜਬ ਜਦੋਂ ਵੀ ਆਪਾਂ ਦਿੱਤਾ ਚੜਾ, ਉਹਦੇ ਨਾ ਬੈਗ 'ਚ ਬਾਲ ਸੀ, ਕਹਿੰਦਾ ਬਾਲ ਕੱਢੋ ਮੇਰੀ, ਨਾਲ ਨਹੀਂ ਲੈ ਕੇ ਜਾਣੀ। ਤੇ ਉੱਥੇ ਢੋਲ ਭਰਨ ਵਾਲਾ ਸੀ ਹਨਾ। ਪਾਣੀ ਪਾਉਂਦੇ ਆਪਾਂ ਥੋੜੇ, ਗਰਮ ਦੀ ਟੇਕ ਕੇਅਰ ਜੀ ਕਰਦੇ ਹਾਂ ਅੱਜ ਆਪਾਂ। ਇਹਨਾਂ ਦੀ ਤਾਂ ਨਹਾਈ ਧੋਈ ਹੋ ਗਈ, ਇਹਨਾਂ ਨੇ ਹੁਣ ਅੰਦਰ ਚਲੇ ਜਾਣਾ ਬਸ।
ਆਹ ਦੇਖੋ, ਸਾਰਾ ਖਲਾਰਾ ਚੱਕ। ਆਹ ਦੇਖੋ, ਇੱਥੇ ਸਾਡੇ ਟੂਟੀ ਦਾ ਪਾਣੀ ਆਉਂਦਾ ਇਹਦੇ ਵਿੱਚ। ਮੈਂ ਨਾ ਉਹਨੇ ਪਾਣੀ ਪਾਉਣੀ ਟੂਟੀ ਦਾ।
ਤੇ ਲਓ ਜੀ, ਕਈ ਕੰਮ ਇੱਦਾਂ ਦੇ ਹੁੰਦੇ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਦੀ ਹੁੰਦੀ, ਤੇ ਮੈਂ ਸੋਚਿਆ ਚਲੋ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਮੈਂ ਕੈਮਰਾ ਚੱਕ ਕੇ ਇੱਧਰ ਲਾ ਲਿਆ, ਕਿਉਂਕਿ ਤੁਹਾਨੂੰ ਪਤਾ ਇਹ ਜਿਹੜੇ ਕੰਮ ਹੁੰਦੇ ਨਾ, ਇਹਨਾਂ ਦੇ ਉੱਤੇ ਜੇਕਰ ਆਪਾਂ ਸ਼ੂਟ ਕਰਨ ਬੈਠਦੇ ਹਾਂ ਤੇ ਬਸ ਫਿਰ ਕੰਮ ਰਹਿ ਜਾਂਦੇ। ਸੋ ਅੱਜ ਮੈਂ ਸੋਚਿਆ ਚਲੋ ਤੁਹਾਡੇ ਨਾਲ ਸ਼ੇਅਰ ਕਰ ਹੀ ਲੈਂਦੀ ਹਾਂ। ਤੇ ਮੈਂ ਸਟੈਂਡ ਵਗੈਰਾ ਨਹੀਂ ਚੱਕ ਕੇ ਲਈ, ਮੈਂ ਤਾਂ ਇੱਥੇ ਬਣੀ ਸੀਗੀ ਸੈਲਫ ਜੀ, ਤੇ ਉਹਦੇ ਉੱਤੇ ਰੱਖ ਕੇ ਤੇ ਮੈਂ ਕਿਹਾ ਚਲੋ ਸ਼ੂਟ ਕਰ ਲੈਂਦੇ ਹਾਂ। ਤੇ ਲਓ ਜੀ, ਆਪਣੇ ਹੋ ਗਏ ਕੱਪੜੇ ਧੋਣ ਦਾ ਟਾਈਮ ਹੋ ਗਿਆ। ਵੈਸੇ ਤਾਂ ਸਦਿਆਂ ਵੀ ਧੋ ਦਿੰਦੇ ਆਪਾਂ, ਕਈ ਵਾਰ ਲੇਟ ਹੋ ਜਾਈਏ ਤਾਂ ਜਬ ਜਦ ਤੋਂ ਬਾਅਦ ਧੋ ਦਈਦੇ ਆ। ਤੇ ਬਾਕੀ ਹੁਣ ਬਸ ਮੈਂ ਦਵਾ ਦਵ ਧੋ ਲੂੰਗੀ ਕੱਪੜੇ, ਐਂਡ ਫਿਰ ਉਸ ਤੋਂ ਬਾਅਦ ਮੈਂ ਹਲਕੇ ਫੁਲਕੇ ਨੇ ਇੱਧਰੋਂ ਸਫਾਈ ਕਰਨੀ ਹੈਗੀ ਆ, ਉਹ ਕਰਾਂਗੀ। ਤੇ ਇੱਥੇ ਨਾ ਸਾਡੇ ਟੂਟੀ ਦਾ ਪਾਣੀ ਉਹ ਸਾਹਮਣੇ ਜਿਹੜੀ ਢੋਲ ਆ ਉਹਦੇ ਵਿੱਚ ਆਉਂਦਾ ਹੈਗਾ ਟੂਟੀ, ਤੇ ਫਿਰ ਆਪਾਂ ਪਾਣੀ ਕਰਦੇ ਹੈਗੇ ਆ, ਕੱਪੜੇ ਧੋਨੇ ਇੱਥੇ ਟੂਟੀ ਦੇ ਪਾਣੀ ਨਾਲ ਕੱਪੜੇ ਧੋਈਦਾ। ਤੇ ਲਓ ਜੀ, ਇੱਥੇ ਨਾ ਆਪਣੇ ਆ ਜਾਲੀ ਲਾਈ ਹੋਈ ਆ, ਕਿਉਂਕਿ ਨਾ ਬਾਹਰੋਂ ਮਤਲਬ ਇੱਕ ਤਾਂ ਮੰਨ ਕੇ ਚੱਲੋ ਬਾਹਰ ਮੇਨ ਗੇਟ ਇੱਕ ਜਿਹੜਾ ਨਾ ਖੁੱਲਿਆ ਹੁੰਦਾ ਸਦਾ ਬਾਹਰ, ਤੇ ਉਹ ਸਾਰੀਆਂ ਮੱਝਾਂ ਗਾਵਾਂ ਸਾਹਮਣੇ ਦਿੰਦੀਆਂ ਰਹਿੰਦੀਆਂ ਨੇ, ਤੇ ਇਸ ਕਰਕੇ ਆਪਾਂ ਨਾ ਗੇਟ ਆਹ ਜਾਲੀ ਲਗਾਈ ਹੋਈ ਆ। ਤੇ ਬਾਕੀ ਨਾ ਗਮਲਿਆਂ ਨੂੰ ਵੀ ਛਾਂ ਰਹਿੰਦੀ ਇਹਦੇ ਨਾਲ, ਬਹੁਤ ਫਰਕ ਆ। ਤੇ ਬਾਕੀ ਨਾ ਇੱਥੇ ਪਿਆ ਸੀਗਾ ਕਬਾੜ ਜਿਹਾ ਥੋੜ੍ਹਾ ਜਿਹਾ ਸੇਲ ਕਰਨ ਵਾਲਾ, ਤੇ ਮੈਨੂੰ ਲੱਗ ਜਾਂਦਾ ਸੀ ਭੈੜਾ ਪਿਆ, ਤੇ ਭਾਈ ਆ ਨਹੀਂ ਰਿਹਾ ਸੀ ਕਬਾੜੀਆ। ਸੋ ਫਿਰ ਮੈਂ ਨਾ ਚੱਕ ਕੇ ਉਹਨਾਂ ਨੂੰ ਉੱਪਰ ਖੁਰਲੀ ਦੇ ਵਿੱਚ ਧਰਤਾ, ਤੇ ਮੈਂ ਕਹਿੰਦਾ ਇਹ ਭੈੜਾ ਜਿਹਾ ਲੱਗੀ ਜਾਂਦਾ, ਤੇ ਮੈਂ ਸਾਰਾ ਗੰਦ ਚੱਕ ਦਿੰਦੀ। ਤੇ ਮੈਂ ਦਵਾ ਦਵਾ ਇੱਥੇ ਲਾ ਕੇ ਬੋਕਰ ਤੇ ਇਕੱਠਾ ਕਰਤਾ ਸਾਰਾ ਕੂੜਾ, ਤੇ ਕਰਤਾ ਸਾਫ਼ ਸਾਫ਼, ਨਾਲੇ ਗਮਲਿਆਂ 'ਚ ਪਾਣੀ ਪਾਤਾ। ਤੇ ਇਹ ਗਮਲਿਆਂ ਨੂੰ ਰੰਗ ਥੋੜ੍ਹਾ ਚਿਰ ਹੀ ਹੋਇਆ ਮੇਰੇ ਕੀਤਿਆਂ ਨੂੰ, ਤੇ ਪਰ ਨਾ ਉੱਤਰ ਹੀ ਜਾਂਦਾ, ਕੋਈ ਫਾਇਦਾ ਨਹੀਂ। ਇੰਨੀ ਮਿਹਨਤ ਨਾਲ ਮੈਂ ਕਰਦੀ ਹੁੰਦੀ ਜਦੋਂ ਗਮਲੇ ਕਲਰ ਕਰਦੀ ਤੇ ਇੰਨੀ ਮਿਹਨਤ ਲੱਗਦੀ ਹੈ, ਤੇ ਇੰਨੇ ਮਹਿੰਗੇ ਕਲਰ ਹੁੰਦੇ ਆ, ਤੇ ਮਿੰਟ 'ਚ ਹੀ ਉੱਤਰ ਜਾਂਦਾ, ਕੋਈ ਫਾਇਦਾ ਨਹੀਂ ਗਾ ਕਲਰ ਕੁਲਰ ਕਰਨ ਦਾ। ਬਹੁਤ ਕੀਤੇ ਮੈਂ ਪਹਿਲਾਂ ਕਲਰ ਇਹਨਾਂ ਗਮਲਿਆਂ ਦੇ। ਤੇ ਲਓ ਜੀ, ਇੱਥੇ ਮੇਰਾ ਸਾਰੀ ਜਗ੍ਹਾ ਜਿਹੜੀ ਮੈਂ ਕਲੀਨ ਕਰ ਲਈ ਆ। ਤੇ ਹੁਣ ਮੇਰੀ ਵਾਰੀ ਆ ਗਈ ਸੀ ਕੱਪੜੇ ਸੁੱਕਣੇ ਪਾਉਣ ਦੀ, ਤੇ ਮੈਂ ਕੱਪੜੇ ਲੈ ਆਈ ਸੀ। ਤੇ ਹੁਣ ਮੈਂ ਨਾ ਕੱਪੜੇ ਕਈ ਵਾਰ ਤਾਂ ਸਦੇਹੇ ਹੀ ਲਾ ਲਈਦੀ ਮਸ਼ੀਨ, ਮਸ਼ੀਨ ਲਾ ਤਾਂ ਮੰਮੀ ਦਿੰਦੇ ਆ ਸੁਬਾਹ, ਕਿਉਂਕਿ ਤੱਤਾ ਪਾਣੀ ਪਾਉਣਾ ਹੁੰਦਾ ਬਾਥਰੂਮ 'ਚੋਂ ਜਾ ਚੱਕ ਕੇ, ਤੇ ਫਿਰ ਮੰਮੀ ਮਸ਼ੀਨ ਤਾਂ ਲਾ ਦਿੰਦੇ ਆ। ਐਂ ਨਹੀਂ ਹੁੰਦਾ ਕਿ ਮੈਂ ਧੋਣੇ ਆ ਜਾਂ ਮੰਮੀ ਨੇ ਧੋਣੇ, ਅਸੀਂ ਕਦੇ ਮੰਮੀ ਧੋਈ ਜਾਂਦੇ ਰਹਿੰਦੇ, ਕਦੇ ਵਿੱਚ ਜਿਹੜੇ ਫਰੀ ਹੋਵੇ ਬਸ ਉਹ ਉਹੀ ਉੱਧਰ ਭੱਜ ਜਾਂਦੇ ਆ। ਲਓ ਜੀ, ਇੱਥੇ ਮੈਂ ਚੱਲੀ ਆ, ਮੈਂ ਵੀਡੀਓ ਦੀ ਨਾ ਸਪੀਡ ਫਾਸਟ ਕਰੀ ਹੋਈ ਤਾਂ ਮੈਂ ਤਾਂ ਨੱਬੇ 'ਤੇ ਭੱਜੀ ਜਾਂਦੀ ਹਾਂ। ਲਓ ਜੀ, ਮੱਝਾਂ ਗਾਵਾਂ ਵੀ ਆਪਣੇ ਨਹਾ ਧੋ ਲਈਆਂ ਨੇ, ਇਹ ਵੀ ਬਸ ਹੁਣ ਅੰਦਰ ਚਲੇ ਜਾਣਗੇ, ਆਪਣੇ ਨਾਈਨਟੀ ਪਰਸੈਂਟ ਜਿਹੜੇ ਕੰਮ ਨਿਬੜ ਜਾਣਗੇ ਸਮਝ ਲਓ। ਲਓ ਜੀ, ਸੈਕਿੰਡ ਸਲੋਟ ਵੀ ਮੈਂ ਕੱਢ ਲਿਆਈ ਹਾਂ ਕੱਪੜਿਆਂ ਦਾ ਤੇ ਪਾ ਕੇ ਸੁੱਕਣੇ। ਤੇ ਮੈਂ ਕਿਹਾ ਚਲੋ ਅੱਜ ਤੁਹਾਨੂੰ ਥੋੜ੍ਹੀ ਡਿਫਰੈਂਟ ਜਿਹੀ ਵੀਡੀਓ ਵੀ ਸ਼ੇਅਰ ਕਰ ਦਈਏ, ਹੈ ਨਾ। ਕਦੇ ਨਹੀਂ ਮੈਨੂੰ ਲੱਗਦਾ ਇਹ ਕਲਿੱਪ ਮੈਂ ਤੁਹਾਨੂੰ ਸ਼ੇਅਰ ਕੀਤੀ, ਤੇ ਚਲੋ ਜੇ ਥੋੜ੍ਹੀ ਡਿਫਰੈਂਟ ਤੁਹਾਨੂੰ ਸ਼ੇਅਰ ਕੀਤੀ ਹੈ। ਐਂਡ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਹੁੰਦੇ ਨੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਬਾਕੀ ਕਮੈਂਟ ਸੈਸ਼ਨ ਦੇ ਵਿੱਚ ਤੁਸੀਂ ਕਿਸੇ ਤਰ੍ਹਾਂ ਦਾ ਸੁਝਾਅ ਵੀ ਦੇ ਸਕਦੇ ਹੋ, ਕਿਸ ਤਰ੍ਹਾਂ ਦਾ ਵਲੌਗ ਚਾਹੀਦਾ ਤੁਹਾਨੂੰ, ਹੈ ਨਾ। Thank you so much everyone vlogs ਨੂੰ ਇੰਨਾ ਪਿਆਰ ਦੇਣ ਦੇ ਲਈ ਸਾਰੇ ਜਣਿਆਂ ਦਾ।
ਅਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵਲੋਗਸ ਨੂੰ ਫੁੱਲ ਵਾਚ ਕਰਦੇ ਨੇ, thank you ਹੈ ਨਾ। ਕਿਸੇ ਦੀ ਆਪਾਂ ਕਹਿੰਦੇ ਹੁੰਦੇ ਨਾ, ਆਪਾਂ ਕੋਈ ਵੀ ਕੰਮ ਆ ਨਾ, ਜਦੋਂ ਆਪਾਂ ਉਹ ਕਰਦੇ ਆ, ਪੂਰੀ ਇਮਾਨਦਾਰੀ ਨਾਲ ਕੀਤਾ ਜਾਵੇ ਤਾਂ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। So thank you so much ਜਿਹੜੇ ਹੈ ਨਾ ਭੈਣ ਭਾਈ ਵਲੋਗ ਜਦੋਂ ਸਟਾਰਟ ਕਰਦੇ ਆ, ਸਟਾਰਟਿੰਗ ਪੁਆਇੰਟ 'ਤੇ ਐਡਸ ਵੀ ਆਉਂਦੀਆਂ ਨੇ, ਆਪਣਾ ਫੁੱਲ ਵਾਚ ਕਰਦੇ ਨੇ ਹੈ ਨਾ। So thank you so much ਹੈ ਨਾ। ਅਤੇ ਕੋਈ ਵੀ ਕੰਮ, ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ, ਕੋਈ ਵੀ ਕੰਮ ਚਾਹੇ ਮਤਲਬ ਮੈਂ ਕਰ ਰਹੀ ਹਾਂ, ਮੇਰੀ ਵੀ ਆਦਤ ਹੈ, ਮੈਂ ਕਿਸੇ ਭੈਣ ਭਾਈ ਦਾ ਵਲੋਗ ਦੇਖਦੀ ਹੁੰਦੀ ਨਾ, ਮੈਂ ਸਕਿੱਪ ਨਹੀਂ ਕਰਦੀ। ਪਤਾ ਨਹੀਂ ਕਿਉਂ ਐਂ ਲੱਗਦਾ ਕਿ ਨਹੀਂ, ਸਕਿੱਪ ਨਹੀਂ ਕਰਨਾ।
ਓਹੋ, ਗੁੱਡ ਆਫਟਰਨੂਨ ਜੀ। ਟਾਈਮ ਹੋ ਚੱਲਿਆ ਜੀ ਦੋ ਵੱਜਣ ਵਾਲੇ ਆ ਤੇ ਆਪਣੀ ਕਿਚਨ ਦੀ ਸਫਾਈ ਤਾਂ ਅਜੇ ਨਹੀਂ ਹੋਣੀ। ਰੋਜ਼ ਆ ਉੱਪਰਲਾ ਹਿੱਸਾ ਹੋਇਆ ਅੱਜ, ਰੋਜ਼ ਰੋਜ਼ ਸਾਰੀ ਨਹੀਂ ਹੋਣੀ, ਲੰਮੀ ਬਹੁਤ ਲੰਮਾ ਚੌੜਾ ਕੰਮ ਚੱਲ ਰਿਹਾ, ਡੀਪਲੀ ਡੀਪਲੀ ਚੱਲ ਰਹੀ ਹੈ ਕਲੀਨਿੰਗ। ਤੇ ਹੁਣ ਜਪਜੋਤ ਸਿੰਘ ਬਰਾੜ ਆਉਣ ਵਾਲਾ ਤੇ ਆਪਾਂ ਉਹ ਬਣਾਵਾਂਗੇ ਮੈਗੀ ਉਹਦੇ ਲਈ। ਇੱਥੇ ਰੱਖਦੇ ਆ ਫੋਨ। ਮੈਂ ਅੱਜ ਮੈਂ ਵਲੌਗ ਐਡਿਟ ਕਰਨ ਲੱਗ ਗਈ ਤੇ ਵੈਸੇ ਤਾਂ ਉਹ ਕਹਿ ਕੇ ਗਿਆ ਸੀ ਅੱਜ ਘਰੇ ਮੈਗੀ ਬਣਾ ਕੇ ਜਾਇਓ, ਖਾਣੀ ਮੈਂ। ਜੇ ਕਹਿ ਕੇ ਗਿਆ ਹੋਵੇ ਚੀਜ਼ ਨਾ ਬਣੇ ਫਿਰ ਉਹ ਤੰਗ ਕਰਦਾ, ਸੋ ਅਸੀਂ ਮੈਗੀ ਬਣਾ ਲਈਏ ਫਿਰ। ਮੈਂ ਕਿਹਾ ਤੇ ਵੈਸੇ ਮੈਂ ਨਾ ਅੱਜ ਬਣਾਉਣਾ ਸੀ ਕੁਛ, ਕਿ ਹੁਣ ਮੇਰਾ ਇਰਾਦਾ ਹੁਣ ਤਾਂ ਸ਼ਾਮ ਨੂੰ ਤਾਂ ਨਹੀਂ ਗੱਲ ਬਣਨੀ, ਕੱਲ ਨੂੰ ਸਵੇਰ ਤੇ ਰੱਖਦੇ ਆ। ਅੱਜ ਥੋੜ੍ਹਾ ਜਿਹਾ ਮੈਂ ਕੋਈ ਹੋਰ ਵੀ ਕੰਮ ਸੀਗੀ ਮੇਰੇ, ਬਟ ਮੈਂ ਵਲੌਗ ਵਗੈਰਾ ਸ਼ੂਟ ਨਹੀਂ ਕਰਿਆ। ਇੱਧਰ ਮੰਮੀ ਉਹ ਕੰਮ ਲੱਗ ਗਏ, ਮੈਂ ਆਪਦਾ ਕੰਮ ਵਗੈਰਾ ਲੱਗ ਗਈ, ਕੋਈ ਇੰਪੋਰਟੈਂਟ ਕੰਮ ਸੀ ਮੇਰੇ। ਫਿਰ ਵੀ ਕੰਮ ਵਲੌਗ ਵੀ ਨਹੀਂ ਸ਼ੂਟ ਹੋਇਆ ਅੱਜ ਮੇਥੋਂ ਬਾਹਲਾ। ਤੇ ਹੁਣ ਸਬਜ਼ੀ ਵਗੈਰਾ ਸ਼ਾਮ ਨੂੰ ਹੀ ਧਰਾਂਗੇ, ਹੁਣ ਨਹੀਂ ਧਰਦੀ, ਗਰਮੀ ਵਾਲੀ ਆ। ਹੁਣ ਕੁਛ ਨਹੀਂ ਕਰਦੇ, ਹੁਣ ਤਾਂ ਬਸ ਚਟਨੀ ਚੁਟਨੀ ਨਾਲ ਦੁਪਹਿਰੇ ਰੋਟੀ ਖਾਵਾਂਗੇ। ਅੱਜ ਚਟਨੀ ਬਹੁਤ ਟੇਸਟੀ ਬਣਾਈ ਹੈ ਨਾ ਨਾਨੀ ਕੁੱਟ ਕੇ ਗਏ ਜਿਹੜੀ, ਉਹ ਚਟਨੀ ਵੇਖਾਂਗੇ। ਮੰਮੀ ਦੇ ਪਹਿਲਾਂ ਕੀ ਹੋਇਆ, ਮੰਮੀ ਦਾ ਆ ਗਿਆ ਫੋਨ ਤੇ ਮੈਂ ਧਰੀ ਪਹਿਲਾਂ ਕੱਦੂ ਦੀ ਸਬਜ਼ੀ ਤੇ ਮੈਂ ਗੱਲਾਂ ਕਰਦੀ ਫੋਨ ਤੇ ਗੱਲਾਂ ਕਰਦੀ ਕਰਦੀ ਨੇ ਕੱਦੂ ਦੀ ਸਬਜ਼ੀ ਬਣਾ ਲਈ। ਸਬਜ਼ੀ ਧਰ ਕੇ ਇੱਥੇ ਥੋੜੇ ਜਿਹੇ ਭਾਂਡੇ ਸੀ, ਮੈਂ ਕਿਹਾ ਭਾਂਡੇ ਮਾਂਜ ਲਾਂ। ਟਿਊਸ਼ਨ ਪੜ੍ਹਾ ਕੇ ਹੋ ਗਏ ਆਪਾਂ ਫ੍ਰੀ ਤੇ ਭਾਂਡੇ ਮੈਂ ਕਿਹਾ ਚੱਲ ਨਾਲ ਦੀ ਨਾਲ। ਤੇ ਫਿਰ ਆਪਾਂ ਕਰਾਂਗੇ ਵਾਕ। ਸਬਜ਼ੀ ਧਰ ਲਈ ਆ। ਮੇਰੇ ਤੋਂ ਨਾ ਬਾਹਲਾ ਵਲੌਗ ਸ਼ੂਟ ਨਹੀਂ ਕੀਤਾ ਜਾਂਦਾ, ਜੇ ਮੈਂ ਸ਼ੂਟ ਕਰਦੀ ਆ ਮੇਰਾ ਕੰਮ ਰਹਿ ਜਾਂਦਾ। ਅੱਛਾ ਆਹ ਹੋਰ ਆ ਕੋਈ, ਫਿਰ ਜੇ ਆਪਾਂ ਸਾਰਾ ਸ਼ੂਟ ਕਰਨ ਬੈਠਦੇ ਆ ਕੰਮ ਨੂੰ ਫਿਰ ਕੰਮ ਰਹਿ ਜਾਂਦਾ। ਸੋ ਮੈਂ ਮੋਟਾ ਮੋਟਾ ਸ਼ੂਟ ਕਰਦੀ ਹੁੰਦੀ ਆ। ਸਬਜ਼ੀ ਬਸ ਆਪਣੀ ਦੋ ਤਿੰਨ ਸੀਟੀਆਂ ਸਬਜ਼ੀ ਬਣ ਜੂ, ਕੱਦੂ ਬਣ ਜੂਗਾ। ਚਾਹ ਮੈਂ ਤਾਂ ਨਾ ਬੜਾ ਅੱਜ ਚਾਹ ਬਹੁਤ ਵਾਰੀ ਪੀ ਲਈ, ਮੈਂ ਤਾਂ ਇੰਨੀ ਵਾਰੀ ਪੀ ਲਈ ਚਾਹ। ਮੈਂ ਨਾ ਚਾਹ ਨੂੰ ਨਾ ਪਸੰਦ ਕਰਨ ਵਾਲੀ ਸੀ, ਮੈਂ ਚਾਹ ਨਹੀਂ ਪਸੰਦ ਕਰਦੀ ਹੁੰਦੀ ਸੀ। ਅੱਜ ਮੈਂ ਚਾਹ ਦੇ ਵੱਟ ਕੱਢਤੇ, ਬਾਹਲੀ ਵਾਰ ਪੀ ਲਈ, ਨਜਾਇਜ਼ ਵਾਰ ਪੀ ਲਈ, ਨਜਾਇਜ਼।
ਬਾਹਲੀ ਵਾਰ ਪੀ ਲਈ ਚਾਹ ਤੇ ਅੱਜ ਹੁਣ ਵੇਖੋ ਢਿੱਡ ਭਰਿਆ ਭਰਿਆ ਜਿਹਾ ਲੱਗੀ ਜਾਂਦਾ ਚਾਹ ਦੇ ਨਾਲ ਹੀ। ਤੇ ਲਓ ਜੀ, ਆਪਾਂ ਭਾਂਡਿਆਂ ਦਾ ਕੰਮ ਵੀ ਨਿਬੇੜ ਲਈਏ। ਆਟਾ ਗੁੰਨਿਆ ਪਿਆ ਤੇ ਪਿੱਛੇ ਰਹਿ ਜੂ ਕੱਲੀ ਰੋਟੀ। ਤੇ ਮੈਂ ਘੱਟੋ ਘੱਟ ਚਾਹ ਦੇ ਤਾਂ ਇੰਨੇ ਵੱਟ ਹੀ ਕੱਢਤੇ, ਸੱਚੀ ਦੱਸਾਂ ਤਾਂ ਚਾਹ ਮਾੜੀ ਵੀ ਬਹੁਤ ਆ। ਪਤਾ ਨਹੀਂ ਅੱਜ ਤਾਂ ਮੈਨੂੰ ਕਿਸੇ ਦੀ ਜਿਵੇਂ ਕਹਿੰਦੇ ਨੀ ਹੁੰਦੇ, ਮੈਂ ਜਮਾਂ ਨੀ ਚਾਹ ਚੂਹ ਪਸੰਦ ਕਰਦੀ ਸੀ ਪੀਣੀ, ਅੱਜ ਪਤਾ ਨਹੀਂ ਕਿਵੇਂ ਕਿਸੇ ਦੇ ਪਤਾ ਜਿਹਾ ਨਹੀਂ ਲੱਗਾ। ਮੈਂ ਗੱਲ ਗੱਲ ਤੇ ਮੰਮੀ ਨੂੰ ਕਹੀ ਜਾਂਦੀ, ਮੰਮੀ ਚਾਹ ਬਣਾ ਲਾ, ਨਾਲੇ ਪੀਣੀ ਵੀ ਨਹੀਂ ਆਪਦੇ ਹੱਥ ਦੀ, ਪੀਣੀ ਵੀ ਮੰਮੀ ਦੇ ਹੱਥ ਦੀ ਆ। ਮੰਮੀ ਚਾਹ ਬਣਾ ਲਾ, ਮੰਮੀ ਕਹਿੰਦੀ ਤੈਨੂੰ ਕੀ ਹੋ ਗਿਆ ਅੱਜ ਕੁੜੀਏ, ਚਾਹ ਹੀ ਚਾਹ ਮੰਗੀ ਜਾਂਦੀ, ਕੀ ਹੁੰਦਾ ਪਿਆ ਤੈਨੂੰ, ਕਮਲੀ ਬਣੀ ਜਾਂਦੀ ਚਾਹ ਪੀ ਪੀ ਕੇ। ਮੈਂ ਕਿਹਾ ਕੀ ਕਰਾਂ, ਜੀ ਜਿਹਾ ਕਰੀ ਜਾਂਦਾ ਅੱਜ। ਲਓ ਜੀ, ਭਾਂਡੇ ਦਾ ਕੰਮ ਨਿਬੜ ਗਿਆ ਸਭ।
ਤੇ ਲਓ ਜੀ, ਇੱਥੇ ਨਾ ਉਹ ਭਾਂਡਾ ਜਿਹੜੇ ਵਿੱਚ ਮੈਂ ਘਿਓ ਰੈਡੀ ਕੀਤਾ ਸੀ ਤੇ ਉਹ ਥੋੜ੍ਹਾ ਜਿਹਾ ਥੱਲੇ ਜਿਵੇਂ ਲੱਗ ਜਾਂਦੀ ਚੀਜ਼ ਤੇ ਉਸ ਤਰ੍ਹਾਂ। ਤੇ ਹੁਣ ਆਪਾਂ ਜਿਹੜੇ ਕੈਮੀਕਲ ਜਿਵੇਂ ਅੱਗੇ ਆਪਾਂ ਕਰਦੇ ਰਹੇ ਨਾ, ਮਤਲਬ ਘਰੇ ਤਿਆਰ ਕਰਕੇ ਆਪਾਂ ਸੋਡਾ ਵਗੈਰਾ ਦਾ, ਤੇ ਉਹ ਸਾਰਾ ਕੁਝ ਕਰਕੇ ਤੇ ਆਪਾਂ ਇਹਨੂੰ ਕਲੀਨ ਕਰਕੇ ਦੇਖਦੇ ਹਾਂ। ਤੇ ਬਾਕੀ ਜਦੋਂ ਇਹ ਆਪਾਂ ਯੂਜ਼ ਕਰਦੇ ਨਾ ਕੈਮੀਕਲ ਪਾ, ਮਤਲਬ ਮਿੱਠਾ ਸੋਡਾ ਜਾਂ ਆਪ ਸਾਰਾ ਪਾਉਂਦੇ ਹਾਂ ਇਹਨੂੰ ਨਾ, ਜਾਂ ਤਾਂ ਤੁਸੀਂ ਇਹਨੂੰ ਰੱਖੋ ਤੁਸੀਂ ਪਾ ਕੇ, ਫਿਰ ਤਾਂ ਇਹਨੇ ਆਪਣੇ ਆਪ ਹੀ ਕਲੀਨ ਹੋ ਜਾਂਦਾ। ਜੇਕਰ ਤੁਸੀਂ ਪਾ ਕੇ ਨਹੀਂ ਰੱਖੋਗੇ ਤਾਂ ਥੋੜ੍ਹੀ ਜਿਹੀ ਸਖਤ ਮਿਹਨਤ, ਮਤਲਬ ਤੁਹਾਨੂੰ ਰਗੜਨਾ ਪਊਗਾ, ਫਿਰ ਨਾਲ ਦੇ ਨਾਲ ਕਲੀਨ ਹੋ ਜਾਂਦਾ। ਤੇ ਫਿਰ ਮੈਨੂੰ ਤਾਂ ਇਹ ਸੀ ਕੀ ਰੱਖਣਾ ਹੈ ਨਾ, ਪਿਆ ਰਹੂਗਾ, ਤੇ ਮੈਂ ਨਾ ਕੰਮ ਨਿਬੇੜ ਹੀ ਦੇ ਹੁਣ। ਮੈਂ ਤਾਂ ਫਿਰ ਇਹਨੂੰ ਥੋੜ੍ਹਾ ਜਿਹੀ ਮਿਹਨਤ ਦੇ ਨਾਲ ਥੋੜ੍ਹਾ ਜਿਹਾ ਰਗੜਿਆ ਤੇ ਵਧੀਆ ਕਲੀਨ ਹੋ ਗਿਆ ਉਹਦੇ ਨਾਲ। ਤੇ ਬਾਕੀ ਟੂਟੀਆਂ ਵਗੈਰਾ, ਸ਼ਿੰਕ ਵਗੈਰਾ, ਜਿਵੇਂ ਮਰਜ਼ੀ, ਉਹ ਤੁਹਾਨੂੰ ਪਿਛਲੇ ਵਲੌਗਸ ਦੇ ਵਿੱਚ ਦੱਸਿਆ ਹੋਇਆ ਨਾ, ਸ਼ਿੰਕ ਵਗੈਰਾ ਵਾਲਾ ਵੀ ਤੇ ਦੂਸਰੇ ਵੀ, ਤੇ ਜੇ ਮਰਜ਼ੀ ਇਹਨਾਂ ਨੂੰ ਕਰੋ, ਬੜੀ ਵਧੀਆ ਕਲੀਨਿੰਗ ਹੋ ਜਾਂਦੀ ਹੈ, ਬਿਲਕੁਲ ਸਾਫ਼ ਸੁਥਰੇ ਹੋ ਜਾਂਦੇ। ਤੇ ਇਹ ਜਿਹੜਾ ਟੋਪੀਆ ਹੈ, ਮੈਂ ਥੋੜ੍ਹੀ ਜਿਹੀ ਮਿਹਨਤ ਲਗਾਈ ਤੇ ਇੰਨਾ ਸੋਹਣਾ ਟੋਪੀਆ ਜਿਹੜਾ ਤਿਆਰ ਹੋ ਗਿਆ, ਮਤਲਬ ਚਮਕਾਰੇ ਮਾਰਨ ਲੱਗ ਗਿਆ। ਕਿਉਂਕਿ ਨਾ ਇਹਦੇ ਨਾਲ ਬਸ ਜੇ ਤਾਂ ਤੁਸੀਂ ਊਂ ਰੱਖਣ ਮਿਹਨਤ ਨਹੀਂ ਲਾਉਣੀ ਤਾਂ ਤੁਸੀਂ ਇਹਨੂੰ ਪਾ ਕੇ ਰੱਖ ਦਿਓ ਕਿਸੇ ਵੀ ਚੀਜ਼ 'ਤੇ, ਜਿਹੜੀ ਚੀਜ਼ ਵਾਸ਼ ਕਰਨੀ ਨਾ ਉਹਦੇ ਉੱਤੇ ਪਾ ਕੇ ਧਰ ਦਿਓ। ਤੇ ਜੇ ਤੁਸੀਂ ਥੋੜ੍ਹੀ ਮੇ ਮਤਲਬ ਇਹ ਹੈ ਕਿ ਭਾਂਡਾ ਨਾ ਪਿਆ ਰਵੇ ਤੇ ਫਿਰ ਨਾਲ ਦੀ ਨਾਲ ਕਲੀਨ ਕਰ ਦਿਓ। ਦੇਖੋ ਜੀ, ਮੇਰਾ ਤਾਂ ਹੋ ਗਿਆ ਕਲੀਨ। ਤੇ ਹੁਣ ਬਸ ਆਪਾਂ ਸਾਰੇ ਭਾਂਡੇ ਨਿਬੇੜ ਲਏ, ਸ਼ਾਮ ਦਾ ਟਾਈਮ ਹੈ, ਜਪਜੋਤ ਆਉਣਾ ਵਾਲਾ।
ਮੈਂ ਗੋਹਾ ਹਟਾ ਕੇ ਆਉਣਾ। ਗੋਹਾ ਮੈਨੂੰ ਕਿੱਥੇ ਪਤਾ, ਹਾਏ ਕੀ ਮੈਨੂੰ ਨਹੀਂ ਆਉਂਦਾ ਪੱਥਣਾ। ਸੁਣ ਲਓ ਮੁੰਡੇ ਦੀ ਗੱਲ, ਕਹਿੰਦਾ ਤੂੰ ਗੋਹਾ ਪੱਥਣ ਲੱਗ ਜਾ। ਮੈਨੂੰ ਆਂਦਾ, ਮੈਨੂੰ ਆਉਂਦਾ ਹੀ ਨਹੀਂ ਬੇਟਾ, ਮੈਨੂੰ ਆਂਦਾ ਤੂੰ ਗੋਹਾ ਪੱਥਣ ਲੱਗ ਜਾ, ਗੱਲਾਂ ਵੇ ਕਰਦਾ। ਮੈਨੂੰ ਆਉਂਦਾ ਹੋਵੇ ਤਾਂ ਪੱਥ ਲੈ, ਮੈਨੂੰ ਆਉਂਦਾ ਹੀ ਹੈ। ਬਾਲੀਆਂ ਮਾਰਦਾ ਉਹਦੇ ਦੇ।
ਅੱਜ ਕੀ ਆਇਆ?
ਹੂੰ, ਇਹ ਮੈਂ ਡਿਊਟੀ ਕਰਦੀ, ਮੇਰੀ ਡਿਊਟੀ ਆ ਇਹ।
ਮੰਮਾ, ਬੱਥੇ ਦਾ ਕਰਦੇ।
ਮੰਮਾ, ਹਾਂ। ਹੈਂ?
ਬੱਥੇ ਦਾ।
ਬੱਚੇ ਦਾ ਵੀ ਕਰਦਾ, ਕਰ ਦਿੰਦੇ।
ਆ ਬੱਥੇ ਦਾ।
ਕਰਤਾ ਜੀ।
ਇੱਧਰ ਕਰਦੇ।
ਹੋਰ ਸੁਣਾਓ।
ਮੈਂ ਦੁਆ ਕਰਦੇ।
ਹੁਣ ਅਸੀਂ ਕਰਦੇ ਜੀ ਵਾਕ, ਤੁਰ ਕੇ ਤੁਰ ਕੇ ਕਰੀ ਦੀ ਹੁੰਦੀ ਵਾਕ।
ਮੈਂ ਤਾਂ
ਲਓ ਜੀ, ਹੁਣ ਕਰਦੇ ਆਪਾਂ ਵਾਕ। ਕੈਮਰਾ ਲਗਾ ਲਿਆ ਤੇ
ਮੈਂ ਦਿੱਤਾ।
ਰਨਿੰਗ ਨਹੀਂ ਕਰਨੀ, ਰਨਿੰਗ ਨਹੀਂ ਕਰਨੀ। ਸਬਜ਼ੀ ਵਾਲਾ ਕਰਕੇ ਗੈਸ ਬੰਦ ਤੇ
ਮੈਂ ਹਾਂ ਦੁਆ।
ਸਬਜ਼ੀ ਚ ਇੱਕ ਪਾਉਣਾ ਹੁਣ ਆਪਾਂ ਦੁੱਧ। ਧਾਰ ਕੱਢਣੀ ਹੈ ਜੀ ਮੰਮੀ ਨੇ। ਬਸ ਠੀਕ ਆ, ਹਾਂ ਰਿਪ, ਆ ਜਾ। ਤੇ
ਮੈਂ ਹਾਂ ਦੁਆ ਮੰਮਾ।
ਅੱਗੇ ਨਾ ਮੇਰੀਆਂ ਬਾਹਾਂ ਦੁਖਣ ਲੱਗ ਜਾਂਦੀਆਂ ਨੇ, ਤੇ ਅੱਜ ਮੈਂ ਫਿਰ ਮਾਈਕ ਨੂੰ ਕਰਿਆ ਚਾਰਜ, ਨਾਲੇ ਕਰੀਏ ਗੱਲਾਂ ਬਾਤਾਂ, ਮੈਂ ਕਿਹਾ ਨਾਲੇ ਵਾਕ ਹੋ ਜੂਗੀ ਨਾ, ਨਹੀਂ ਥਕਾਵਟ ਹੋਣ ਲੱਗ ਜਾਂਦੀ ਆ। ਇੰਨੇ ਕੁ ਵਿਹੜੇ ਤੱਕ ਲਾਈ, ਫਿਰ ਸੰਧਿਆ ਹੋ ਗਈ ਸੀ ਨਾ, ਤੁਹਾਨੂੰ ਪਤਾ ਸ਼ਾਮ ਨੂੰ ਫਿਰ ਆਪਾਂ ਸੰਧਿਆ ਤੋਂ ਬਾਅਦ ਆਪਾਂ ਝਾੜੂ ਨਹੀਂ ਲਾਉਣਾ ਹੁੰਦਾ, ਸਾਢੇ ਛੇ ਤੋਂ ਬਾਅਦ ਨਹੀਂ ਲਾਈਦਾ। ਇੰਨਾ ਕੁ ਸੁੰਬਰ ਦਾ ਮੋਟਾ ਮੋਟਾ ਆ। ਹੈਂ? ਰੱਖ ਦੇ ਉੱਥੇ ਡੰਡਾ ਗੰਦਾ ਪਸ਼ੂਆਂ ਵਾਲਾ, ਰੱਖ ਦੇ, ਰੱਖ ਦੇ, ਰੱਖ ਦੇ।
ਤੇ ਲਓ ਜੀ, ਇੱਥੇ ਜਪਜੋਤ ਸਿੰਘ ਬਰਾੜ ਥੋੜ੍ਹਾ ਜਿਹਾ ਰੁੱਸ ਗਿਆ ਸੀ ਤੇ ਮੈਂ ਇਹਨੂੰ ਛੇੜੀ ਜਾਂਦੀ ਸੀ, ਮੈਂ ਮਾਈਕ ਦੇ ਵਿੱਚ ਬੋਲਦੀ ਆ, ਮੁੰਡਾ ਰੁੱਸ ਗਿਆ, ਮੁੰਡਾ ਰੁੱਸ ਗਿਆ, ਤੇ ਬਟੇ ਉੱਠਣ ਦਾ ਨਾਮ ਨਹੀਂ ਲੈ ਰਿਹਾ ਸੀ। ਤੇ ਚਲੋ ਜੀ, ਆਪਾਂ ਵਲੌਗ ਦਾ ਇੱਥੇ ਹੀ ਕਰਦੇ ਐਂਡ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਬਾਏ ਬਾਏ, ਟੇਕ ਕੇਅਰ।